ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਜੀ, ਕੀ ਸਮੱਸਿਆ ਹੈ ਜੀ?
ਸਮੱਸਿਆ ਸਰ ਇਸ ਤਰ੍ਹਾਂ ਕਿ ਸਾਡੇ ਨਾਲ ਪ੍ਰਧਾਨ ਸਾਹਿਬ ਵੀ ਖਾਲਸਾ ਕਾਲਜ ਦੇ ਢਿੱਲੋਂ ਸਾਹਿਬ, ਹਰਪ੍ਰੀਤ ਢਿੱਲੋਂ ਜੀ, ਸਾਡੀਆਂ ਰੇਹੜੀਆਂ ਉਹਨਾਂ ਨੇ ਲਗਵਾਈਆਂ ਸੀ, ਤੀਹ ਰੇਹੜੀਆਂ ਸੀ। ਉਸ ਤੋਂ ਬਾਅਦ ਢਿੱਲੋਂ ਸਾਹਿਬ ਹੁਣੀ ਚਲੇ ਗਏ ਬਾਹਰ, ਜਿਹਦੇ ਕਰਕੇ ਸਾਨੂੰ ਮਾਰਕੀਟ ਦੇ ਵਿੱਚ ਦਿੱਕਤ ਹੋ ਗਈ।
ਕੀ ਦਿੱਕਤ ਹੈ?
ਸਰ, ਮਤਲਬ ਇਸ ਤਰ੍ਹਾਂ ਕਿ ਰੇਹੜੀਆਂ ਸਾਡੀਆਂ ਵੱਧ ਗਈਆਂ ਸੀ। ਢਿੱਲੋਂ ਸਾਹਿਬ ਜਦੋਂ ਇੱਥੇ ਸੀ, ਉਦੋਂ ਸਾਰਾ ਧਿਆਨ ਰੱਖਦੇ ਸੀ ਉਹ ਉਹ ਮਤਲਬ ਰੇਹੜੀਆਂ ਜਿਹੜਾ ਲਾਗੇ ਗੰਦ ਮੰਦ ਪੈਂਦਾ ਸੀ, ਉਹਨਾਂ ਨੂੰ ਵੀ ਰੋਕਦੇ ਸੀ। ਸਾਰੇ ਰੇਹੜੀਆਂ ਨੂੰ ਕੋਈ ਫਾਲਤੂ ਰੇਹੜੀ ਨਹੀਂ ਸੀ ਲੱਗਣ ਦਿੰਦੇ। ਸਾਰਾ ਵਧੀਆ ਸਿਸਟਮ ਸੀ। ਨਾ ਹੀ ਕਿਸੇ ਦੁਕਾਨਦਾਰ ਨੂੰ ਪੈਸਾ ਦਿੰਦੇ ਸੀ, ਨਾ ਕਿਸੇ ਪ੍ਰਸ਼ਾਸਨ ਨੂੰ ਦਿੰਦੇ ਸੀ। ਅਸੀਂ ਕਿਸੇ ਨੂੰ ਕੋਈ ਪੈਸਾ ਨਹੀਂ ਦਿੰਦੇ।
ਸਮਾਜ ਸੇਵੀ ਵੀ ਨੇ?
ਸਾਡੇ ਸਮਾਜ ਸੇਵੀ ਸੀ ਉਹ, ਉਹ ਵਧੀਆ ਕੰਮ ਕਰਦੇ ਸੀ। ਅੱਗੇ ਵੀ you- youth ਦੇ ਪ੍ਰਧਾਨ ਸੀ ਉਹ, ਤੇ ਸਾਡੇ ਸਾਰੇ ਕੰਮ ਉਹੀ ਕਰਦੇ ਸੀ।
ਤੇ ਅੱਜ ਕੀ ਦੇਖਣਾ ਪੈ ਗਿਆ ਮਾਹੌਲ ਜੀ?
ਅੱਜ ਮਾਹੌਲ ਇਸ ਕਰਕੇ ਦੇਖਣਾ ਸਾਨੂੰ ਇਹੋ ਜਿਹਾ ਪੈ ਗਿਆ, ਢਿੱਲੋਂ ਸਾਹਿਬ ਚਲ ਗਏ ਬਾਹਰ, ਜਿਹਦੇ ਕਰਕੇ ਸਾਨੂੰ ਇਸ ਚੀਜ਼ ਦਾ ਸਾਹਮਣਾ ਕਰਨਾ ਪੈ ਗਿਆ ਮੁਸ਼ਕਲ ਦਾ। ਪਹਿਲੋਂ ਰੇਹੜੀਆਂ ਸਾਡੀਆਂ ਹੈਗੀਆਂ ਸੀ ਤੀਹ, ਬਾਅਦ 'ਚ ਸਾਡੀਆਂ ਜਿਹੜੀਆਂ ਰੇਹੜੀਆਂ ਇੱਥੇ ਘੱਟ ਤੋਂ ਘੱਟ ਸੱਠ ਤੋਂ ਸੱਤਰ ਰੇਹੜੀਆਂ ਹੋ ਗਈਆਂ, ਜਿਹਦੇ ਕਰਕੇ ਮਾਰਕੀਟ ਨੂੰ ਦਿੱਕਤ ਹੋ ਗਈ।
ਹੁਣ ਚਾਹੁੰਦੇ ਕੀ ਹੋ?
ਅਸੀਂ ਚਲੋ ਇਹੀ ਚਾਹੁੰਦੇ ਹਾਂ ਕਿ ਢਿੱਲੋਂ ਸਾਹਿਬ ਨੂੰ ਕਿਹਾ ਵਾ ਕਿ ਕੋਈ ਗੱਲ ਨਹੀਂ, ਸਾਡੀ ਜਿਹੜੀਆਂ ਰੇਹੜੀਆਂ ਵਾ ਉਹ ਦੁਬਾਰਾ ਲਗਵਾ ਦਿੱਤੀਆਂ ਜਾਣ। ਅਸੀਂ ਇਹਨਾਂ ਨੂੰ ਰਿਕੁਐਸਟ ਕੀਤੀ ਹੈ।
ਕਿੰਨਾਂ ਵੱਲੋਂ ਹਟਾਈਆਂ ਗਈਆਂ ਸੀ ਤੁਹਾਡੀਆਂ?
ਇਹ ਤੇ ਵੇਖੋ ਹੁਣ ਗੱਲ ਇਸ ਤਰ੍ਹਾਂ ਕਿ ਰੇਹੜੀਆਂ ਹੋ ਗਈਆਂ ਸੀ ਜ਼ਿਆਦੀਆਂ, ਜਿਹਦੇ ਕਰਕੇ ਸਾਡੀ ਕੰਪਲੇਂਟ ਹੋਈ ਸੀ, ਤਾਂ ਕਰਕੇ ਸਾਡੀਆਂ ਰੇਹੜੀਆਂ ਇਹਨਾਂ ਨੇ ਹਟਵਾਤੀਆਂ।
ਹੁਣ ਚਾਹੁੰਦੇ ਹੋ ਲੱਗ ਜਾਣ?
ਅਸੀਂ ਤਾਂ ਸਰ ਇਹੀ ਚਾਹੁੰਦੇ ਹਾਂ ਕਿ ਸਾਡੀਆਂ ਰੇਹੜੀਆਂ ਦੁਬਾਰਾ ਲਗਵਾਈਆਂ ਜਾਣ। ਹੁਣ ਵੇਖੋ, ਪੰਜਾਬੀ ਬੰਦੇ ਆ, ਅਸੀਂ ਬਾਰ-ਬਾਰ ਇਹ ਗੱਲਾਂ ਸੁਣਦੇ ਆ ਕਿ ਪੰਜਾਬੀ ਬੰਦੇ ਕੰਮ ਨਹੀਂ ਕਰਦੇ, ਕੰਮ ਨਹੀਂ ਕਰਦੇ।
ਸਰ, ਪੰ-
ਜੇ ਹੁਣ ਪੰਜਾਬੀ ਬੰਦੇ ਕੰਮ ਕਰਦੇ ਆ ਤੇ ਸਾਡੇ ਭਰਾਵਾਂ ਨੂੰ ਚਾਹੀਦਾ ਵਾ ਕਿ ਸਾਡਾ ਸਾਥ ਦੇਣ।
ਢਿੱਲੋਂ ਨਾਲ ਗੱਲ ਹੋਈ ਹੈ ਜੀ ਤੁਹਾਡੀ?
ਹਾਂਜੀ, ਢਿੱਲੋਂ ਸਾਹਿਬ ਕਹਿਣ ਦੇ ਕਿ ਤੁਹਾਨੂੰ ਉਹਨਾਂ ਨੇ ਵਿਸ਼ਵਾਸ ਦਿਵਾਇਆ ਵਾ ਕਿ ਕਹਿੰਦੇ ਕੋਈ ਗੱਲ ਨਹੀਂ, ਤੁਹਾਡੀਆਂ ਰੇਹੜੀਆਂ ਅਸੀਂ ਦੁਬਾਰਾ ਲਵਾਵਾਂਗੇ। ਉਹ ਜਿਹੜੇ ਸਾਡੇ ਖਾਲਸਾ ਕਾਲਜ ਦੇ ਪ੍ਰਧਾਨ ਆ, ਸਾਡੇ ਯੂਟੀ ਮਾਰਕੀਟ ਦੇ ਵੀ ਪ੍ਰਧਾਨ ਆ, ਤੇ ਸਾਡੇ ਸਾਰੇ ਮਸਲੇ ਉਹੀ ਹੱਲ ਕਰਦੇ ਆ।
ਹੱਲ ਹੋ ਜਾਏਗਾ ਜੀ, ਭਰੋਸਾ ਹੈ ਪੂਰਾ?
ਹਾਂਜੀ ਹਾਂਜੀ, ਬਿਲਕੁਲ ਜੀ, ਭਰੋਸਾ ਹੈ ਜੀ।
ਜੀ ਭਾਜੀ, ਆਪਣਾ ਨਾਮ ਦੱਸ ਕੇ ਕੀ ਸਮੱਸਿਆ ਆ ਰਹੀ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਜੀ, ਮੇਰਾ ਨਾਮ ਹਰਮਿੰਦਰ ਸਿੰਘ ਹੈਰੀ।
ਕੀ ਸਮੱਸਿਆ ਆ ਰਹੀ ਹੈ?
ਸਮੱਸਿਆ ਇਹਨਾਂ ਦੇ ਹੱਕ 'ਚ ਖੜੇ ਆ, ਜਿਹੜੇ ਆਪਣੇ ਯੂਟੀ ਮਾਰਕੀਟ 'ਚ ਜਿੰਨੇ ਵੀ ਆਪਣੇ ਵੀਰ ਕੰਮ ਕਰਦੇ ਆ, ਇਹਨਾਂ ਦੇ ਹੱਕ 'ਚ ਖੜੇ ਆ। ਬਹੁਤ ਮਿਹਨਤ ਕਰਦੇ ਆ ਅਗਲੇ, ਤੇ ਇਹਨਾਂ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਵਾ।
ਕਿੰਨਾਂ ਵੱਲੋਂ?
ਇਹ ਤੁਸੀਂ ਵੇਖ ਲਓ ਮਾਰਕੀਟ 'ਚ ਜਿਸ ਤਰ੍ਹਾਂ ਹਰ ਕਿਸੇ ਦੀ ਆਪਣੀ ਕੋਈ ਲਾ ਲਓ ਫੋਕੀਆਂ ਹੈਂਕੜ ਦੇ ਚੱਕਰ 'ਚ ਇੱਕ ਦੂਜੇ ਨਾਲ ਕੋਈ ਹੋਣੀ ਕੋਈ ਬਹਿਸ ਬਸਾਈ ਹੋਈ, ਉਸ ਚੱਕਰ 'ਚ ਉਹਨਾਂ ਸਾਰਿਆਂ ਦੀਆਂ ਰੇਹੜੀਆਂ ਮਤਲਬ ਚੁਕਾ ਚੁਕੂ ਦਿੱਤੀਆਂ, ਤੇ ਉਹ ਮਸਲੇ 'ਚ ਸਭ ਰਗੜ ਤੇ ਉਹਨਾਂ ਨੇ ਆਪਸ 'ਚ ਕੋਈ ਇਹਨਾਂ ਦੀ ਖਹਿਬਾਜੀ, ਉਹ ਚੱਕਰ 'ਚ ਭਾਜੀ।
ਕੀ ਲੱਗਦਾ, ਜਿਵੇਂ ਕਿਹਾ ਜਾਂਦਾ ਪੰਜਾਬੀ ਇੱਥੇ ਕੰਮ ਨਹੀਂ ਕਰਦਾ, ਬਾਹਰ ਨੂੰ ਭੱਜੀ ਜਾਂਦਾ, ਫਿਰ ਉਹੋ ਹੀ ਇੱਥੇ ਕੰਮ ਕਰਦਾ ਤਾਂ ਉਹਨਾਂ
ਭਾਜੀ, ਪੰਜਾਬੀ ਤੇ ਛੱਡੋ, ਪੰਜਾਬੀ ਤੋਂ ਬੜੀ ਵੱਡੀ ਗੱਲ ਆ, ਆਪਣੇ ਵੀਰ ਨੇ ਸਾਰੇ ਇੱਥੇ ਆ ਵੇਖੋ ਆ ਰਾਜ ਜੀ, ਇਹ ਅੱਜ ਕੱਲ੍ਹ ਤੇ ਉਹ ਮੁੱਦਾ ਕ੍ਰਿਸਚਨਾਂ ਦਾ ਵੀ ਚੱਲਿਆ ਇੱਥੇ, ਤੇ ਆਪਣਾ ਵਾਪਸੀ ਘਰ ਵਾਪਸੀ ਕਰਨ ਦੇ ਸਿੰਘ ਸੱਜਣ ਦੇ ਆ, ਕੰਮ ਕਰਨ ਦੇ ਆ। ਨਿਹੰਗ ਸਿੰਘ ਇੱਥੇ ਰੇਹੜੀਆਂ ਲਾਉਂਦੇ ਆ। ਤੁਸੀਂ ਵੇਖੋ, ਵਿਹਲੇ ਕਹਿੰਦੇ ਹੁੰਦੇ ਸੀ ਨਿਹੰਗਾਂ ਨੂੰ, ਵਿਹਲੇ ਕਹਿੰਦੇ ਹੁੰਦੇ, ਹੁਣ ਸਾਰੇ ਕੰਮਾਂ ਕਾਰਾਂ 'ਚ ਪੈ ਗਏ ਆ। ਇਹ ਪ੍ਰਸ਼ਾਸਨ ਲੱਗਦਾ ਚਾਹੁੰਦਾ ਹੀ ਨਹੀਂ ਹੈ ਕਿ ਇਹ ਪੰਜਾਬੀ ਕੰਮ ਕਰਨ, ਇਹ ਪੰਜਾਬੀਆਂ ਨੂੰ ਉਲਟ ਰਸਤੇ ਪਾਉਣਾ ਚਾਹੁੰਦੇ ਆ। ਹੁਣ ਜੇ ਕੰਮ ਕਰਨ ਦੇ ਇਹਨਾਂ ਨੂੰ ਕਰਨ ਦੇਣ, ਅਗਲਿਆਂ ਦਾ ਨਹੀਂ ਕਿਤੇ ਸਰੇ ਬਲੇਗਾ, ਰੋਟੀ ਪਾਣੀ ਨਹੀਂ ਹੋਊਗਾ, ਉਹਨਾਂ ਨੇ ਫਿਰ ਲੁੱਟਾਂ ਖੋਹਾਂ ਹੀ ਕਰਨੀਆਂ। ਕੱਲ੍ਹ ਨੂੰ ਗਲਤ ਸੰਗਤ ਕੋਈ ਬੰਦਾ ਹੋਰ ਕੀ ਕਰੂਗਾ, ਆਪਣਾ ਰਸਤਾ ਭਟਕ ਗਿਆ ਤੇ ਉਹਨੇ ਫਿਰ ਗਲਤ ਕੰਮ ਹੀ ਕਰਨਾ। ਇਹਨਾਂ ਨੂੰ ਪ੍ਰਸ਼ਾਸਨ ਨੂੰ ਚਾਹੀਦਾ ਇਹਨਾਂ ਦੀ ਸੁਣੋ। ਇਹ ਕੋਈ ਨਸ਼ਾ ਵੇਚਣ ਦੇ ਨੇ ਜਾਂ ਤੇ ਕੋਈ ਬਹੁਤ ਇੱਥੇ ਕੋਈ ਗਲਤ ਕੰਮ ਕਰਨ ਦੇ ਨੇ। ਦਸ ਵੀਹ ਰੁਪਏ ਦੀ ਚੀਜ਼ ਵੇਚਣ ਦੇ ਆ, ਦਸ ਵੀਹ ਤੀਹ ਪੰਜਾਹ ਸੌ ਰੁਪਏ ਦੀ ਚੀਜ਼ ਵੇਚਣ ਦੇ ਆ। ਜੇ ਦਸਾਂ ਦੀਆਂ ਮਤਲਬ ਤੁਸੀਂ ਲਾਓ ਦਸ ਪਲੇਟਾਂ ਵੇਚਣਗੇ ਤੇ ਹਜ਼ਾਰ ਰੁਪਈਆ ਬਣੂ, ਉਹ 'ਚੋਂ ਵੀ ਜਾ ਕੇ ਇਹਨਾਂ ਦੀ ਦਿਹਾੜੀ ਮਤਲਬ ਤਿੰਨ ਚਾਰ ਸੌ ਰੁਪਈਆ ਦਿਹਾੜੀ ਪੈਂਦੀ ਹੈ। ਉਹਦੇ ਨਾਲ ਇਹਨਾਂ ਨੇ ਘਰ ਜਾ ਕੇ ਆਪਣਾ ਮਤਲਬ ਟੱਬਰ ਪਾਲਣਾ ਹੁੰਦਾ। ਜਦੋਂ ਬੰਦਾ ਦਿਹਾੜੀ ਕਰਦਾ ਆ ਤੇ ਸ਼ਾਮ ਨੂੰ ਜਾ ਕੇ ਉਹ ਆਪਣੇ ਟੱਬਰ ਨੂੰ ਖਵਾਉਂਦਾ। ਪੰਦਰਾਂ ਦਿਨ ਹੋ ਗਏ ਆ ਸਾਰੇ ਇਹਨਾਂ ਦੇ ਟੱਬਰ ਮਤਲਬ ਹੁਣ ਆਪਾਂ ਰਲ ਮਿਲ ਕੇ ਇੱਕ ਦੂਜੇ ਦੀ ਬਾਂਹ ਫੜਨੇ ਆ ਤੇ ਬਹੁਤ ਔਖਾ ਹੋਇਆ, ਰੋਟੀ ਖਾਣੀ ਔਖੀ ਹੋਈ। ਇਹਨਾਂ ਦੇ ਬੱਚੇ ਗਾਂਹ ਸਕੂਲਾਂ 'ਚ ਪੜ੍ਹਦੇ ਆ, ਉਹਨਾਂ ਦਾ ਗੁਜ਼ਾਰਾ ਔਖਾ ਆ। ਤੇ ਦੁਕਾਨਦਾਰ ਚਲੋ ਜਿਹੜੇ ਇਤਰਾਜ਼ ਕਰਨ ਦੇ ਆ, ਇਹਨਾਂ ਦੀਆਂ ਚਲੋ ਬਿਲਡਿੰਗਾਂ ਵਾ, ਇਹਨਾਂ ਸਿਰ ਬੋਝ ਨਹੀਂ ਗੇ, ਬੋਝ ਰੇਹੜੀ ਵਾਲਿਆਂ ਦੇ ਸਿਰ। ਇਹਨਾਂ ਨੂੰ ਸਮਝਣਾ ਚਾਹੀਦਾ ਆਪਣੇ ਆਪ ਨੂੰ ਉਹ ਸਿਚੁਏਸ਼ਨ 'ਚ ਰੱਖ ਕੇ ਕਿ ਕੱਲ੍ਹ ਨੂੰ ਜੇ ਆਪਾਂ ਇਹਨਾਂ ਦੀ ਥਾਂ ਹੁੰਦੇ ਤੇ ਸਾਡਾ ਕਿਵੇਂ ਗੁਜ਼ਾਰਾ ਹੋਣਾ। ਇਹਨਾਂ ਨੂੰ ਸਪੋਰਟ ਕਰਨੀ ਚਾਹੀਦੀ ਹੈ ਬੰਦੇ ਦੀ ਕਿ ਕੋਈ ਕੰਮ ਕਰਨ ਦਿਆ। ਹੁਣ ਮੰਗ ਭਾਜੀ ਵੇਖੋ, ਹੁਣ ਜੇ ਕੰਮ ਨਹੀਂ ਨਾ ਕਰਨਗੇ, ਇਹੀ ਦੁਕਾਨਦਾਰਾਂ ਦੀਆਂ ਲੁੱਟਾਂ ਖੋਹਾਂ ਹੋਣੀਆਂ ਨਾ, ਕੱਲ੍ਹ ਨੂੰ ਫਿਰ ਕਹਿਣਗੇ ਚੋਰੀਆਂ ਵੱਧ ਗਈਆਂ ਇੱਥੇ, ਲਾਅ ਐਂਡ ਆਰਡਰ ਨਹੀਂ ਹੈ।
ਮੰਗ ਕੀ ਹੈ ਭਾਜੀ?
ਇਹ ਗੌਰਮੈਂਟ ਨੂੰ, ਸਰ ਪ੍ਰਸ਼ਾਸਨ ਨੂੰ ਚਾਹੀਦਾ ਕਿ ਇਹਨਾਂ ਦੇ ਉੱਤੇ ਨਿਗਾਹ ਲਾਓ, ਇਹਨਾਂ ਨੂੰ ਕੰਮੀ ਲਾਓ। ਇਹ ਕੋਈ ਸਰਕਾਰ ਤੋਂ ਇਹ ਥੋੜ੍ਹੀ ਕਹਿੰਦੇ ਆ ਕਿ ਸਾਨੂੰ ਕੋਈ ਭੈਣ ਦੁਕਾਨ ਰੇਹੜੀ ਪਾ ਕੇ ਦਿਓ ਕਿ ਅਸੀਂ ਕੰਮ ਕਰਨਾ। ਉਹ ਆਪਣਾ ਕੀਤਾ ਕੰਮ ਕਹਿੰਦੇ ਕਿ ਸਾਨੂੰ ਕੰਮ ਕਰਨ ਦਿਓ। ਮੰਗ ਇਹੀ ਹੈ ਕਿ ਇਹਨਾਂ ਨੂੰ ਕੰਮੀ ਲਾ ਕੇ ਤੇ ਆਪਣੇ ਸਮਾਜ ਨੂੰ ਬਚਾਓ।
ਮਿਹਨਤ ਕਰਕੇ ਕੰਮ ਕਰ ਰਹੇ ਨੇ ਪਰ
ਮਿਹਨਤ ਭਾਜੀ, ਪਕੌੜੇ, ਚਾਹ ਆ, ਤੁਸੀਂ ਮੋਮੋਜ਼, ਇਹ ਚੀਜ਼ਾਂ ਵੇਚਣ ਦੇ ਆ, ਕੋਈ ਸਮੈਕ ਥੋੜ੍ਹੀ ਵੇਚਣ ਦੇ ਆ। ਤੀਹ ਚਾਲੀ ਰੁਪਏ ਦੀ ਆਈਟਮ ਵੇਚਦੇ ਆ, ਵਿੱਚੋਂ ਪੰਜ ਦਸ ਰੁਪਈਏ ਕਮਾ ਕੇ ਸਾਰਾ ਦਿਨ ਸਾਰਾ ਰਾਤ ਮਤਲਬ ਕਰਕੇ ਪੰਜ ਸੌ ਹਜ਼ਾਰ ਰੁਪਈਆ ਇਹਨਾਂ ਦਾ ਬਣਦਾ। ਤੇ ਇਹਦੇ 'ਚ ਵੀ ਪਤਾ ਨਹੀਂ ਕੀ ਪ੍ਰਸ਼ਾਸਨ ਨੂੰ ਆ ਜਾਂ ਫਿਰ ਇਹਦੇ ਪ੍ਰਧਾਨਾਂ ਨੂੰ ਆ। ਹੁਣ ਚਲੋ ਦੁਕਾਨਦਾਰ ਓਬਜੈਕਸ਼ਨਾਂ ਲਾਉਂਦੇ ਆ, ਇਹਨਾਂ ਕਰਕੇ ਹੀ ਦੁਕਾਨਾਂ ਵੀ ਮਤਲਬ ਚੱਲਦੀਆਂ ਸੀ। ਹੁਣ ਦੁਕਾਨਾਂ ਸੁੰਨੀਆਂ ਪਈਆਂ, ਮਾਰਕੀਟ ਖਾਲੀ ਪਈ ਹੈ। ਲੋਕੀ ਆਉਂਦੇ ਸੀ ਇਹਨਾਂ ਦੀ ਰੇਹੜੀ ਤੋਂ, ਚਲੋ ਸਸਤੀ ਚੀਜ਼ ਸੌ ਪੰਜਾਹ ਦੀ ਖਾਂਦੇ ਸੀ, ਉਹਨਾਂ ਦਾ ਖਾਂਦੇ ਖਾਂਦੇ ਧਿਆਨ ਪੈਂਦਾ ਸੀ ਦੁਕਾਨ ਮਾਰਕੀਟ ਵੱਲ ਤੇ ਉੱਧਰੋਂ ਕੋਈ ਚੀਜ਼ਾਂ ਵਗੈਰਾ ਵੀ ਲੈ ਲੈਂਦੇ ਸੀ। ਇਹਨਾਂ ਦਾ ਆਪਣਾ ਨੁਕਸਾਨ ਵੀ ਹੁੰਦਾ, ਬਸ ਉਹ ਫੋਕੀ ਹੰਕੜ ਹੀ ਹੈ ਕਿ ਬੰਦਾ ਕੰਮ ਨਾ ਕਰੇ। ਬਾਕੀ ਆਪਣੇ ਕੋਈ ਹੈ ਵੀਰ ਆਪਣੇ ਇੱਥੇ ਹਰਪ੍ਰੀਤ ਢਿੱਲੋਂ ਭਾਜੀ, ਉਹ ਸਪੋਰਟ ਕਰਨ ਦੇ ਆ। ਉਹਨਾਂ ਅੱਗੇ ਵੀ ਆਪਾਂ ਗੁਜ਼ਾਰਿਸ਼ ਕਰਦੇ ਆ ਕਿ ਇਹਨਾਂ ਨੂੰ ਤੁਸੀਂ ਕੰਮ ਕੁਮ ਕਰਨ ਦਿਓ, ਸਹੀ ਰਾਹ ਪਾਓ, ਗਲਤ ਰਾਹ ਭਟਕਣ ਨਾ ਬਸ।
ਰੇਹੜੀਆਂ ਹੁਣ ਲੱਗਣੀਆਂ ਚਾਹੀਦੀਆਂ ਜਿੰਦਾ।
ਭਾਜੀ ਜ਼ਰੂਰ ਲੱਗਣੀਆਂ ਚਾਹੀਦੀਆਂ। ਤੁਸੀਂ ਹਿਸਾਬ ਲਾਓ, ਇੱਕ ਰੇਹੜੀ 'ਤੇ ਤਿੰਨ ਤੋਂ ਚਾਰ ਬੰਦੇ ਕੰਮ ਕਰਦੇ ਆ ਤੇ ਕਿੰਨੀਆਂ ਵਾ, ਜੇ ਪੰਜਾਹ ਸੱਠ ਵੀ ਇਹ ਤੇ ਤਿੰਨ ਚਾਰ ਸੌ ਬੰਦਾ ਬੇਘਰ ਹੋਇਆ ਪਿਆ ਇੱਕ ਹਿਸਾਬ ਦਾ, ਰੋਟੀ ਤੋਂ ਮੁਹਤਾਜ ਹੋਏ ਪਏ ਆ। ਰੇਹੜੀਆਂ ਚੱਲਣਗੀਆਂ ਤੇ ਉਹਨਾਂ ਦੇ ਕੰਮ ਚੱਲਣੇ ਆ।
ਤੇ ਪ੍ਰਸ਼ਾਸਨ ਨੂੰ ਚਾਹੀਦਾ ਕਿ ਇਹਨਾਂ ਤੇ ਨਜ਼ਰ ਕਰਕੇ ਇਹਨਾਂ ਨੂੰ ਕੰਮ ਕੀਤਾ ਜਾਣ ਦਿਓ। ਕੋਈ ਗਲਤ ਕੋਈ ਚੀਜ਼ ਥੋੜੀ ਕਹਿਣ ਦੇ ਕਿ ਸਾਨੂੰ ਲਿਆ ਕੇ ਦਿਓ, ਨਾ ਕੁਝ ਮੰਗਣ ਦੇ ਆ। ਉਹ ਕਹਿੰਦੇ ਸਾਨੂੰ ਸਾਡਾ ਕੰਮ ਹੀ ਕਰਨ ਦਿਓ ਬਸ, ਤੰਗ ਨਾ ਕਰਨ। ਇਹਨਾਂ ਹੀ ਭੜਕ ਕੇ ਬਾਅਦ ਚੋਂ ਖਰਾਬ ਹੋਣਾ ਬੰਦਿਆਂ।